ਦੀ ਚਮਚੀ ਨਹੀਂ ਆ ਮੈਂ, ਮਾਂ ਦੀ ਚਮਚੀ ਆ। ਇੱਕ ਮਾਂ ਮੈਂ ਪਿੱਛੇ ਛੱਡੀ, ਦੂਜੀ ਮੇਰੀ ਐ।
ਮੰਮੀ, ਤੁਸੀਂ ਟਿੰਕੂ ਵੀਰੇ ਕੋਲ ਕਿਉਂ ਬਾਰ-ਬਾਰ ਜਾਂਦੇ ਹੋ? ਜਾ ਕੇ ਤੁਸੀਂ ਬੇਇੱਜ਼ਤੀ ਕਰਾਉਂਦੇ ਹੋ।
ਮੈਂ ਵੀ ਰੋਟੀ ਸਬਜ਼ੀ ਕਰਨੀ ਹੈਗੀ।
ਮੈਨੂੰ ਨਾ ਤੇਰੀ ਸਬਜ਼ੀ ਰੋਟੀ ਦਾ ਠੇਕਾ ਨਹੀਂ, ਜਿੰਨਾ ਟਾਈਮ ਲੱਗਣਾ ਨਾ ਓਨਾ ਹੀ ਲੱਗਣਾ।
ਤੇ ਮੈਂ ਹੁਣ ਤੁਹਾਡੇ
ਤੁਸੀਂ ਕਿਉਂ ਲੜਦੇ ਪਏ ਹੋ ਦੋਵੇਂ ਜਣੇ?
ਜੇ ਤੁਸੀਂ ਨਾ ਇਕੱਠਿਆਂ ਨੇ ਖੇਡਣਾ ਨਹੀਂ ਨਾ ਹੁੰਦਾ ਤੇ ਫਿਰ ਇਕੱਠੇ ਬੈਠਿਆ ਵੀ ਨਾ ਕਰੋ, ਠੀਕ ਹੈ ਨਾ? ਚੱਲ ਹੁਣ ਤੂੰ ਬਾਹਰ ਇੱਧਰ ਚੱਲ।
ਪੁੱਤ, ਕਿਉਂ ਗੁੱਸੇ ਹੁੰਨੀ ਆ? ਇਹਨਾਂ ਨੇ ਦੋਨਾਂ ਨੇ ਖੇਡਣਾ ਵੀ ਆ ਤੇ ਲੜਨਾ ਵੀ ਆ।
ਮੰਮੀ, ਤੁਹਾਡੇ ਸਾਹਮਣੇ ਇਹਨਾਂ ਲੜੀ ਜਾਂਦੇ ਹੈਗੇ। ਉਹ ਦੇਖੋ, ਮੇਰੀ ਬੱਚੀ ਪੜ੍ਹ ਰਹੀ ਹੈਗੀ, ਉਹ ਉਧਰ ਪਰੇਸ਼ਾਨ ਕਰ ਰਿਹਾ ਹੈਗਾ, ਤੁਹਾਨੂੰ ਦਿਖਦਾ ਨਹੀਂ ਪਿਆ ਕੋਲੇ?
ਚੱਲ ਕੋਈ ਨਹੀਂ।
ਆ ਜਾ ਪੁੱਤ, ਅੰਦਰ ਆ ਜਾ, ਆ ਕੇ ਪੜ।
ਚੱਲ ਆ ਜਾ ਆਪਣੇ ਲਾਲ ਨੂੰ, ਨਾ ਟਿਕਦਾ ਨਾ ਟਿਕਣ ਦਿੰਦਾ ਕਿਸੇ ਨੂੰ।
ਕੀ ਰੌਲਾ ਪਾਇਆ ਤੁਸੀਂ? ਜਦੋਂ ਮੈਂ ਕੰਮ ਤੋਂ ਆਉਣਾ, ਤੁਹਾਡਾ ਹੀ ਚੀਕ ਚਿਹਾੜਾ ਚੱਲਦਾ ਰਹਿੰਦਾ। ਕਦੀ ਸ਼ਾਂਤੀ ਵੀ ਹੁੰਦੀ ਇਸ ਘਰ 'ਚ ਕਿ ਨਹੀਂ?
ਪੁੱਤ, ਇਹਨਾਂ ਦਾ ਤਾਂ ਹੁਣ ਹਰ ਵੇਲੇ ਘਰ ਦੇ ਵਿੱਚ ਕਲੇਸ਼ ਹੀ ਰਹਿੰਦਾ, ਇਹ ਕਲੇਸ਼ ਨਹੀਂ ਖਤਮ ਹੋ ਸਕਦਾ।
ਚੱਲ ਜੱਸੀ, ਪਾਣੀ ਲੈ ਕੇ ਆ।
ਕੀ ਕਰਦੇ ਪਏ ਆ?
ਮੰਮੀ, ਇਹ ਪਤਾ ਨਹੀਂ ਕਿੱਥੇ ਗਏ ਨੇ।
ਤੇ ਗਿਆ ਕਿੱਥੇ ਆ ਸਵੇਰ ਦਾ?
ਬਸ ਕੰਮ ਪਿੱਛੇ ਹੀ ਭੱਜੇ ਫਿਰਦੇ ਨੇ, ਪਤਾ ਨਹੀਂ ਗਏ ਕਿੱਥੇ ਨੇ।
ਚੱਲ ਪੁੱਤ, ਕੋਈ ਨਹੀਂ, ਆ ਜਾਊਗਾ। ਉਹਨੂੰ ਨਾ ਕੰਮ ਮਿਲ ਗਿਆ ਹੋਣਾ ਵਾ, ਤਾਂ ਹੀ ਉਹਨੂੰ ਟਾਈਮ ਲੱਗਦਾ ਪਿਆ। ਠੀਕ ਆ, ਚੱਲ ਮੈਂ ਉਧਰੋਂ ਟਿੰਕੂ ਕੋਲੋਂ ਹੋ ਕੇ ਆਉਂਦੀ ਆ। ਟਿੰਕੂ ਪੁੱਤ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ।
ਹਾਂਜੀ ਮੰਮੀ, ਦੱਸੋ।
ਪੁੱਤ, ਤੂੰ ਆਪਣੇ ਛੋਟੇ ਭਰਾ ਦਾ ਸਾਥ ਦੇ, ਉਹਦਾ ਕੰਮਕਾਰ ਤੈਨੂੰ ਪਤਾ ਬਿਲਕੁਲ ਹੀ ਬੰਦ ਹੋਇਆ ਪਿਆ। ਤੇਰੀ ਤਾਂ ਨੌਕਰੀ ਆ, ਤੂੰ ਉਹਦਾ ਸਾਥ ਦੇ ਬੱਚੇ ਦਾ।
ਮੈਂ ਸਾਥ ਕੀ ਦੇਵਾਂ ਮਾਤਾ? ਉਹਨੂੰ ਤਾਂ ਤੁਸੀਂ ਇੰਨਾ ਵਧੀਆ ਬਿਜ਼ਨਸ ਖੋਲ੍ਹ ਕੇ ਦਿੱਤਾ, ਮੈਨੂੰ ਤੁਸੀਂ ਨੌਕਰੀ ਪੇਸ਼ੇ ਜੋਗਾ ਰੱਖਤਾ ਤੁਸੀਂ। ਹੁਣ ਉਹਦੇ ਵਾਸਤੇ ਮੈਂ ਕੀ ਕਰ ਸਕਦਾ ਤੁਸੀਂ?
ਪੁੱਤ, ਜੇ ਤੂੰ ਕਹਿੰਦਾ ਨੌਕਰੀ ਜੋਗਾ, ਤੇ ਤੈਨੂੰ ਵੀ ਤਾਂ ਵਧੀਆ ਨੌਕਰੀ ਤੇ ਹੀ ਲਵਾਇਆ ਸੀ।
ਮੰਮੀ, ਮੇਰੀ ਗੱਲ ਸੁਣੋ ਇੱਕ ਮਿੰਟ। ਸਾਡੇ ਵੀ ਬੱਚੇ ਆ, ਹੁਣ ਅਸੀਂ ਇਹਨਾਂ ਦਾ ਵੀ ਕੁਝ ਸੋਚਣਾ ਗਾ। ਜੇ ਤੁਸੀਂ ਨੌਕਰੀ ਤੇ ਲਵਾਇਆ ਨਾ, ਤਾਂ ਹੁਣ ਅਸੀਂ ਸਾਰੀ ਉਮਰ ਉਹਨਾਂ ਦਾ ਖਰਚਾ ਨਹੀਂ ਚੱਕ ਸਕਦੇ। ਅਸੀਂ ਆਪਣੇ ਬੱਚਿਆਂ ਨੂੰ ਵੀ ਹੁਣ ਅੱਗੇ ਕੁਝ ਕਰਨਾ ਕਰਵਾਉਣਾ ਗਾ। ਇਹ ਥੋੜ੍ਹਾ ਕਿ ਜੇ ਤੁਸੀਂ ਉਹਨੂੰ ਨੌਕਰੀ ਤੇ ਲਵਾਤਾ ਤੇ ਹੁਣ ਅਸੀਂ ਸਾਰੀ ਉਮਰ ਉਹਨਾਂ ਦਾ ਮਤਲਬ ਖਰਚਾ ਹੀ ਚੱਕਦੇ ਰਹੀਏ।
ਮੈਂ ਸਾਰੀ ਉਮਰ ਤਾਂ ਸੋਚਣ ਲਈ ਕਿਹਾ ਹੀ ਨਹੀਂ। ਤੇ ਜੇ ਰਹੀ ਤੁਹਾਡੇ ਬੱਚਿਆਂ ਦੀ ਗੱਲ, ਤੁਹਾਡੇ ਬੱਚੇ ਮੇਰੇ ਵੀ ਕੁਛ ਲੱਗਦੇ ਆ, ਤੇ ਛੋਟਾ ਭਰਾ ਵੀ ਪੁੱਤ ਬੱਚਿਆਂ ਵਰਗਾ ਹੀ ਹੁੰਦਾ ਹੈ।
ਮੰਮੀ, ਤੂੰ ਅੱਜ ਤੱਕ ਨਾ ਛੋਟੇ ਦਾ ਹੀ ਸੋਚਿਆ ਗਾ, ਤੇ ਛੋਟੇ ਨੂੰ ਹੀ ਤੂੰ ਕਹਿੰਦੀ ਆ ਵੀ ਉਹਦਾ ਹੀ ਬਸ ਜੋ ਕੁਝ ਬਣੇ ਉਹਦਾ ਹੀ ਬਣੇ, ਤੇ ਸਾਡੇ ਬਾਰੇ ਨਹੀਂ ਤੂੰ ਕਦੇ ਵੀ ਸੋਚਿਆ ਗਾ। ਤੇ ਜੇ ਤੁਸੀਂ ਨਹੀਂ ਨਾ ਸੋਚਿਆ ਤਾਂ ਸਾਨੂੰ ਆਪ ਨੂੰ ਸੋਚਣਾ ਪੈਣਾ ਹੁਣ ਬੱਚਿਆਂ ਦਾ ਕੁਝ।
ਨਿਆਏ ਵੀ ਮਾਂ ਨੂੰ ਛੋਟੇ ਬੱਚੇ ਲਾਡਲੇ ਹੁੰਦੇ ਆ, ਪਰ ਵੱਡੇ ਵੀ ਕਿਤੇ ਸੁੱਟੇ ਨਹੀਂ ਹੁੰਦੇ।
ਟਿੰਕੂ, ਇਹਨੂੰ ਤਾਂ ਕਿਸੇ ਦਾ ਡਰ ਨਹੀਂ ਹੈਗਾ, ਨਾ ਤੇਰਾ ਤੇ ਨਾ ਮੇਰਾ। ਮੈਂ ਚੱਲੀ ਆ।
ਵੀ ਰੁਕ ਜਾ।
ਜਾਂਦੀ ਆ ਤੇ ਜਾਣ ਦੋ, ਠੀਕ ਹੈ ਨਾ?
ਤੇਰੇ ਕਰਕੇ ਮੈਂ ਭਰਾ ਨੂੰ ਛੱਡਿਆ, ਮਾਂ ਨੂੰ ਨਹੀਂ ਮੈਂ ਛੱਡਣਾ।
ਤੇ ਮੈਂ ਤਾਂ ਕਿਹਾ ਵੀ ਨਹੀਂ ਵੀ ਛੱਡ।
ਲੈ ਆ ਗਿਆ ਏ। ਤੂੰ ਕਿੱਥੇ ਗਿਆ ਸੀ ਪੁੱਤ ਸਵੇਰ ਦਾ?
ਮੈਂ ਮੰਮੀ ਕੰਮ ਦਾ ਪਤਾ ਕਰਨ ਗਿਆ ਸੀ, ਪਰ ਕੰਮ ਹਜੇ ਤੱਕ ਮਿਲਿਆ ਨਹੀਂ ਮੈਨੂੰ ਕੋਈ।
ਪੁੱਤ, ਮੈਂ ਤਾਂ ਟਿੰਕੂ ਕੋਲ ਵੀ ਗਈ ਸੀ ਤੇਰੇ ਬਾਰੇ ਗੱਲ ਕਰਨ ਨੂੰ, ਪਰ ਉਹ ਤਾਂ ਕੋਈ ਗੱਲ ਸੁਣਦਾ ਹੀ ਨਹੀਂ ਤੇ ਜੱਸੀ ਸਿੱਧੀ ਗੱਲ ਨੂੰ ਆਉਂਦੀ ਆ।
ਮੰਮੀ, ਤੁਸੀਂ ਟਿੰਕੂ ਵੀਰੇ ਕੋਲ ਕਿਉਂ ਬਾਰ-ਬਾਰ ਜਾਂਦੇ ਹੋ? ਜਾ ਕੇ ਤੁਸੀਂ ਬੇਇੱਜ਼ਤੀ ਕਰਾਉਂਦੇ ਹੋ।
ਜੀ ਮੈਂ ਤਾਂ ਆਪ ਬਾਰ-ਬਾਰ ਮੰਮੀ ਨੂੰ ਇਹੀ ਕਹਿੰਦੀ ਆ ਕਿ ਕਿਉਂ ਬਾਰ-ਬਾਰ ਉਹਨਾਂ ਕੋਲ ਜਾਂਦੇ ਨੇ, ਬਾਰ-ਬਾਰ ਬੇਇੱਜ਼ਤੀ ਕਰਾਉਂਦੇ ਨੇ। ਰੋਟੀ ਲਿਆਵਾਂ ਤੁਹਾਡੇ ਲਈ?
ਨਹੀਂ, ਰੁਕ ਜਾ ਹਜੇ ਥੋੜ੍ਹੀ ਦੇਰ।
ਜਲਦੀ ਜਲਦੀ ਨਾ ਗੈਸ ਫ੍ਰੀ ਕਰ, ਮੈਂ ਵੀ ਰੋਟੀ ਸਬਜ਼ੀ ਕਰਨੀ ਹੈਗੀ।
ਮੈਨੂੰ ਨਾ ਤੇਰੀ ਸਬਜ਼ੀ ਰੋਟੀ ਦਾ ਠੇਕਾ ਨਹੀਂ, ਜਿੰਨਾ ਟਾਈਮ ਲੱਗਣਾ ਨਾ ਓਨਾ ਹੀ ਲੱਗਣਾ।
ਤੇ ਮੈਂ ਹੁਣ ਤੁਹਾਡੇ ਮੂੰਹ ਲਈ ਦੇਖਦੀ ਰਹੂੰਗੀ ਕਿ ਤੁਹਾਡੀ ਰੋਟੀ ਪਾਣੀ ਰੋਟੀ ਸਬਜ਼ੀ ਬਣੂਗੀ ਤਾਂ ਫਿਰ ਜਾ ਕੇ ਮੈਂ ਰੋਟੀ ਬਣਾਉ।
ਤੇ ਅਸੀਂ ਨਾ ਖਾਈਏ ਰੋਟੀ?
ਤੇ ਅਸੀਂ ਵੀ ਖਾਣੀ ਹੈਗੀ, ਬੱਚਿਆਂ ਨੇ ਵੀ ਖਾਣੀ ਹੈਗੀ ਰੋਟੀ।
ਚਲ ਥੋੜੀ ਦੇਰ ਵੇਟ ਕਰ ਲਓ।
ਹਲ ਮੈਂ ਨਹੀਂ ਵੇਟ ਕਰ ਸਕਦੀ ਗੀ।
तो इसका क्या बनेगा? इसका।
ਚੱਲ ਮੁੰਡੇ ਆਪਣੇ ਕਮਰੇ 'ਚ ਚੱਲ ਚੱਲ।
ਬਾਕੀ ਰਹੀ ਸਿੱਧੀ ਕਰਨ ਦੀ ਗੱਲ, ਉਹ ਮੈਂ ਕਰਕੇ ਰੱਖੀ ਹੋਈ ਆ।
ਦੇਖ ਲੈ ਮੰਮੀ।
ਹੋਰ ਜੱਸੀ, ਕੀ ਹਾਲ ਹੈ?
ਹਾਂਜੀ ਦੀਦੀ, ਕੀ ਹਾਲ ਚਾਲ ਆ ਜੀ?
ਵਧੀਆ, ਤੂੰ ਸੁਣਾ?
ਬਸ ਵਧੀਆ, ਬੈਠੋ। ਹੋਰ ਕਿੱਦਾਂ?
ਸਭ ਵਧੀਆ।
ਘਰ ਸਾਰੇ ਠੀਕ ਹੈ?
ਸਾਰੇ ਠੀਕ ਹੈ, ਤੂੰ ਸੁਣਾ ਕਿਵੇਂ ਬੱਚੇ ਸਭ?
ਬਸ ਸਾਰੇ ਵਧੀਆ ਹੈਗੇ।
ਕੀ ਕਰਦੀ ਅੱਜ ਕੱਲ, ਨਜ਼ਰ ਹੀ ਨਹੀਂ ਆਉਂਦੀ, ਕਿੱਥੇ ਰਹਿੰਦੀ ਐ?
ਬਸ ਘਰੇ ਹੀ ਰਹੀਦਾ, ਕਿੱਥੇ ਰਹਿਣਾ ਗਾ। ਇੱਕ ਸਾਡੇ ਆ ਹੈਗੀ ਹੈ ਨਾ, ਕੱਪੜੇ ਤਾਂ ਢੰਗ ਦੇ ਪਾ ਲਿਆ ਕਰ, ਕੀ ਜਲੂਸ ਕੱਢੀ ਰੱਖਦੀ ਹੈਗੀ। ਤੇ ਸ਼ਕਲ ਵਜ੍ਹਾ ਉਦਾਂ ਦੀ ਹੁੰਦੀ ਹੈ, ਇੱਕ ਕੱਪੜੇ ਉਦਾਂ ਦੇ ਪਾ ਲੈਂਦੇ ਆ, ਇੰਨੀ ਬੇਇੱਜ਼ਤੀ ਕਰਵਾਉਂਦੀ ਹੈ ਨਾ ਇਹ, ਬਹੁਤ ਜ਼ਿਆਦਾ ਬੇਇੱਜ਼ਤੀ ਕਰਵਾਉਂਦੀ ਹੈਗੀ। ਦੁਖੀ ਕੀਤਾ ਪਿਆ ਯਾਰ ਇਹਨਾਂ ਨੇ ਸਾਨੂੰ। ਉੱਤੋਂ ਇੱਕ ਸਾਡੀ ਮਾਤਾ ਹੈਗੀ ਜਿਹੜੀ ਸੱਪ ਵਾਂਗੂ ਕੁੰਡਲੀ ਮਾਰ ਕੇ ਬੈਠੀ ਆ। ਉਹਨੂੰ ਹਜ਼ਾਰ ਵਾਰੀ ਕਿਹਾ ਵੀ ਤੂੰ ਸਾਨੂੰ ਹਿੱਸਾ ਦੇ ਦੇ, ਅਸੀਂ ਆਪਦਾ ਜਿੱਥੇ ਮਰਜ਼ੀ ਜਾ ਕੇ ਸਾਈਡ ਤੇ ਬਣਾ ਲਈਏ ਤੇ ਆਪਦਾ ਆਰਾਮ ਨਾਲ ਰਹੀਏ, ਠੀਕ ਆ। ਉਹ ਸੁਣਦੀ ਨਹੀਂ ਹੈਗੀ ਗੀ, ਪਤਾ ਨਹੀਂ ਕੀ ਚਾਹੁੰਦੀ ਹੈਗੀ ਉਹ।
ਜੱਸੀ, ਘਰ ਘਰ ਇਹੀ ਹਾਲ ਹੈ, ਸਾਡੇ ਤਾਂ ਆਪਣੇ ਘਰ ਇਹੀ ਸਭ ਕੁਛ ਹੈ। ਮੇਰੀ ਦਰਾਣੀ, ਉਹਨੇ ਵੀ ਮੈਨੂੰ ਬਹੁਤ ਦੁਖੀ ਕੀਤਾ ਹੋਇਆ।
ਦੀਦੀ ਇੰਨੀ ਤੰਗ ਆ ਨਾ ਮੈਂ ਤਾਂ, ਇੰਨੀ ਪਰੇਸ਼ਾਨ ਹੋਈ ਵੀ ਆ ਨਾ।
ਮਤਲਬ ਦੱਸ ਨਹੀਂ ਸਕਦੇ ਵੀ ਇੰਨੀ ਪਰੇਸ਼ਾਨ ਕੀਤਾ ਪਿਆ ਗਾ ਮੈਨੂੰ ਤਾਂ।
ਤੇ ਬੈਠ ਕੇ ਕੱਢੋ ਇਹਦਾ ਹੱਲ ਕੋਈ ਮਸਲਾ।
ਦੀਦੀ, ਇਹਦਾ ਕੋਈ ਹੱਲ ਨਹੀਂ ਹੋ ਸਕਦਾ ਜਿੰਨੀ ਦੇਰ ਸਾਡੀ ਮਾਤਾ ਨਹੀਂ ਕੁਛ ਕਰ ਸਕਦੀ। ਬਸ ਉਹ ਉਹਨੂੰ ਨਿੱਕਾ ਨਿੱਕਾ ਬਸ ਛੋਟੇ ਦਾ ਹੀ ਉਹ ਪਿਆਰ ਕਰਦੀ ਹੈ, ਜੋ ਕੁਛ ਛੋਟੇ ਦਾ ਹੀ ਬਣ ਜੇ, ਛੋਟੇ ਦਾ ਹੀ ਬਣ ਜੇ।
ਬਸ ਇਹੀ ਸਭ ਕੁਛ ਹੈ, ਇਹ ਸਭ ਦੇ ਘਰਾਂ 'ਚ ਇਹੀ ਕੁਛ ਹੈ।
ਬਸ ਸਾਡੇ ਤੇ ਨਾ ਉਹਨੂੰ ਨੌਕਰੀ ਦਿੰਦੀ ਹੈਗੀ ਵੀ ਇਹਨਾਂ ਕੋਲੇ ਨੌਕਰੀ ਆ। ਦੀਦੀ, ਉਹ ਨੌਕਰੀਆਂ ਨਾਲ ਅੱਜ ਕੱਲ੍ਹ ਕੀ ਬਣਦਾ ਗਾ? ਸਾਡੇ ਵੀ ਨਿਆਣੇ ਆ, ਅਸੀਂ ਉਹਨਾਂ ਦਾ ਵੀ ਕੁਛ ਕਰਨਾ ਹੈਗਾ।
ਹੂੰ ਹੂੰ।
ਪਤਾ ਨਹੀਂ ਮਾਤਾ ਚਾਹੁੰਦੀ ਕੀ ਹੈ ਸਾਡੇ ਕੋਲੋਂ ਹੁਣ।
ਮੰਮੀ, ਜੱਸੀ ਦੀਦੀ ਤਾਂ ਬਿਲਕੁਲ ਕੁਛ ਨਹੀਂ ਦੇਖਦੇ ਬੋਲਣ ਲੱਗਿਆ। ਉਹਨਾਂ ਦੀ ਸਹੇਲੀ ਆਈ ਹੋਈ, ਉਹਨਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦੇ ਨੇ ਕਿ ਤੂੰ ਕੀ ਪਾਇਆ ਹੋਇਆ, ਕੀ ਨਹੀਂ ਪਾਇਆ ਹੋਇਆ। ਕੋਈ ਗੱਲ ਨਹੀਂ, ਸਾਡੇ ਵੀ ਦਿਨ ਫਿਰ ਜਾਣਗੇ ਜਦੋਂ ਮੇਰਾ ਪੁੱਤ ਜਵਾਨ ਹੋ ਜਾਏਗਾ ਤੇ ਕਿਸੇ ਕੰਮ ਲੱਗ ਜਾਏਗਾ।
ਦੱਸ ਤਾਂ ਸਹੀ ਹੋਇਆ ਕੀ ਆ?
ਮੰਮੀ, ਮੈਂ ਤਾਂ ਤੁਹਾਨੂੰ ਕੁਛ ਦੱਸਿਆ ਹੀ ਨਹੀਂ। ਕੱਲ ਵੀ ਪਾਰਥ ਨੂੰ ਜੱਸੀ ਦੀਦੀ ਨੇ ਕਮਰੇ ਚੋਂ ਬਾਹਰ ਕੱਢਿਆ, ਟੀਵੀ ਦੇਖ ਰਿਹਾ ਸੀ ਉਹ।
ਹੁਣ ਤਾਂ ਕੁਝ ਕਰਨਾ ਹੀ ਪੈਣਾ।
ਜੱਸੀ, ਤੇਰੀ ਹਿੰਮਤ ਕਿੱਦਾਂ ਹੋਈ ਤੂੰ ਮੁੰਡੇ ਨੂੰ ਬਾਂਹ ਫੜ ਕੇ ਕਮਰੇ ਚੋਂ ਬਾਹਰ ਕੱਢਿਆ? ਅਜੇ ਇਹ ਘਰ ਮੇਰੇ ਨਾਂ ਏ, ਮੈਂ ਕਿਸੇ ਦੇ ਨਾਮ ਤੇ ਨਹੀਂ ਕੀਤਾ ਹੋਇਆ।
ਮਾਤਾ, ਇਸੇ ਗੱਲ ਦਾ ਮਸਲਾ ਹੈ ਸਾਰਾ। ਜਦ ਤੱਕ ਇਸ ਘਰ ਦੇ ਦੋ ਹਿੱਸੇ ਨਹੀਂ ਨਾ ਹੁੰਦੇ ਤੇ ਉਹ ਤਦ ਤੱਕ ਇਸ ਘਰ ਚੋਂ ਕੰਜਰ ਕਲੇਸ਼ ਨਹੀਂ ਖਤਮ ਹੋਣਾਗਾ। ਦੋ ਹਿੱਸੇ ਕਰੇਂਗੀ ਤਾਂ ਇਸ ਘਰ ਦਾ ਕੰਜਰ ਕਲੇਸ਼ ਖਤਮ ਹੋਣਗੇ। ਮੈਂ ਆਪਣੇ ਕਮਰੇ 'ਚ ਕਿਸੇ ਨੂੰ ਬਰਦਾਸ਼ਤ ਨਹੀਂ ਕਰ ਸਕਦੀਗੀ। ਮੇਰੇ ਕਮਰੇ 'ਚ ਸਿਰਫ ਮੈਂ ਰਵਾਂ, ਮੇਰੇ ਘਰ ਵਾਲਾ ਰਵੇ ਤੇ ਮੇਰੇ ਬੱਚੇ ਹੋਣ, ਬਸ। ਮੈਂ ਹੋਰ ਕਿਸੇ ਨੂੰ ਨਹੀਂ ਦੇਖਣਾ ਚਾਹੁੰਦੀਗੀ।
ਇਹ ਤਾਂ ਮੈਨੂੰ ਪਤਾ ਜੱਸੀ, ਤੇਰੀ ਮਾਂ ਨੇ ਨਾ ਤੈਨੂੰ ਕਲੇਸ਼ ਕਰਨਾ ਹੀ ਸਿਖਾਇਆ, ਹੋਰ ਕੁਛ ਤਾਂ ਤੈਨੂੰ ਸਿਖਾਇਆ ਨਹੀਂ, ਹੋਰ ਕੰਮ ਤਾਂ ਤੈਨੂੰ ਕੋਈ ਆਉਂਦਾ ਨਹੀਂ। ਐਡੀ ਲੰਬੀ ਤਾਂ ਤੇਰੀ ਜ਼ਬਾਨ ਆ, ਉਹ ਤੇਰੀ ਮਾਂ ਨੇ ਉੱਥੇ ਰੱਖੀ ਨਹੀਂ। ਮੈਂ ਤਾਂ ਉਸ ਦਿਨ ਨੂੰ ਪਛਤਾਉਂਦੀ ਆ ਜਿੱਦਣ ਤੈਨੂੰ ਵਿਆਹ ਕੇ ਇਸ ਘਰ ਦੇ ਵਿੱਚ ਲੈ ਆਂਦਾ ਸੀ। ਮੈਂ ਤਾਂ ਉਹ ਉਸ ਦਿਨ ਨੂੰ ਰੋਂਦੀ ਆ ਵੀ ਉਹ ਦਿਨ ਆਇਆ ਹੀ ਕਿਉਂ, ਉਲਟਾ ਮੇਰੇ ਮੁੰਡਿਆਂ 'ਚ ਵੀ ਫਿੱਕ ਪੈ ਗਈ।
ਨਾ ਵਿਆਹ ਕੇ ਲਿਆਉਂਦੇ, ਮੈਂ ਕਿਹੜਾ ਤੈਨੂੰ ਸੁਨੇਹਾ ਭੇਜਿਆ ਸੀ ਵੀ ਮੈਨੂੰ ਵਿਆਹ ਕੇ ਲਿਆਓ ਆਪਦੇ ਘਰੇ।
ਆ ਜਾਓ ਮੰਮੀ, ਆ ਜਾਓ ਉਧਰ, ਇਹਨੇ ਨਹੀਂ ਤੁਹਾਡੀ ਚੱਲਣ ਦੇਣੀ।
ਜਾ ਜਾ, ਲੈ ਜਾ ਸੱਸ ਦੀ ਚਮਚੀ।
ਸੱਸ ਦੀ ਚਮਚੀ ਨਹੀਂ ਆ ਮੈਂ, ਮਾਂ ਦੀ ਚਮਚੀ ਆ। ਇੱਕ ਮਾਂ ਮੈਂ ਪਿੱਛੇ ਛੱਡੀ, ਦੂਜੀ ਮੇਰੀ ਐ।
ਜਾ ਜਾ, ਚੱਲ।
ਓਹੋ ਜੱਸੀ, ਤੇਰੇ ਘਰ ਦਾ ਤਾਂ ਮੇਰੇ ਘਰ ਤੋਂ ਵੀ ਬੜਾ ਬੁਰਾ ਹਾਲ ਹੈ। ਚੱਲ ਮੈਂ ਹੁਣ ਚਲਦੀ ਹਾਂ, ਖਿਆਲ ਰੱਖੀ ਫਿਰ ਆਪਣਾ। ਚੰਗਾ।
ਪੁੱਤ, ਮੇਰੇ ਕੋਲ ਤੁਹਾਡਾ ਦੁੱਖ ਵੇਖਿਆ ਨਹੀਂ ਜਾਂਦਾ। ਰੱਬਾ, ਮਾਂ ਆਪਣੇ ਬੱਚਿਆਂ ਨੂੰ ਜਨਮ ਦੇ ਸਕਦੀ ਆ, ਉਹਨਾਂ ਦੀ ਕਿਸਮਤ ਨਹੀਂ ਬਦਲ ਸਕਦੀ। ਰੱਬਾ, ਤੂੰ ਮੇਰੇ ਦੋਨਾਂ ਬੱਚਿਆਂ ਦੀ ਕਿਸਮਤ ਅੱਡ ਅੱਡ ਕਿਉਂ ਲਿਖੀ ਆ? ਇਹਨਾਂ ਦੀ ਇੱਕੋ ਜਿਹੀ ਕਿਸਮਤ ਕਿਉਂ ਨਹੀਂ ਲਿਖੀ?
ਮੰਮੀ, ਮੈਨੂੰ ਰੱਬ ਤੇ ਪੂਰਾ ਭਰੋਸਾ ਹੈ, ਸਾਡੇ ਤੇ ਵੀ ਇੱਕ ਦਿਨ ਚੰਗੇ ਦਿਨ ਆਉਣਗੇ।
ਮੰਮੀ, ਮੈਂ ਤੁਹਾਨੂੰ ਇੱਕ ਗੱਲ ਕਵਾਂ, ਗੁੱਸਾ ਤਾਂ ਨਹੀਂ ਕਰੋਗੇ?
ਦੱਸ ਤੂੰ ਕੀ ਕਹਿਣਾ ਪੁੱਤ?
ਮੰਮੀ, ਆ ਮੇਰੇ ਕੋਲ ਗਹਿਣੇ ਪਏ ਨੇ, ਜੇ ਆ ਵੇਚ ਕੇ ਕੰਮ ਸ਼ੁਰੂ ਕਰ ਲੈਣ ਤਾਂ।
ਨੰਦਨੀ, ਮੈਂ ਤੇਰੇ ਗਹਿਣੇ ਨਹੀਂ ਵੇਚਣੇ, ਆਪਾਂ ਕੁਝ ਹੋਰ ਸੋਚ ਲੈਂਦੇ ਹਾਂ।
ਜੀ ਕੋਈ ਗੱਲ ਨਹੀਂ, ਜਦੋਂ ਤੁਹਾਡਾ ਕੰਮ ਚੱਲ ਪਿਆ ਤੇ ਤੁਸੀਂ ਮੈਨੂੰ ਹੋਰ ਬਣਾ ਦਿਓ।
ਪੁੱਤ, ਨੰਦਨੀ ਠੀਕ ਕਹਿੰਦੀ ਐ, ਤੂੰ ਇਹਨਾਂ ਨੂੰ ਵੇਚ ਕੇ ਤੂੰ ਕੋਈ ਕੰਮ ਕਰ ਲਾ, ਜਦੋਂ ਚੱਲ ਪਿਆ ਆਪਾਂ ਇਹਨੂੰ ਡਬਲ ਗਹਿਣੇ ਬਣਾ ਦਾਂਗੇ। ਪਰ ਪੁੱਤ, ਤੂੰ ਕੰਮ ਕਰੇਂਗਾ ਵੀ ਕਿਹੜਾ?
ਮੰਮੀ, ਕਿਉਂ ਨਾ ਆਪਾਂ ਕਰਿਆਨੇ ਦੀ ਦੁਕਾਨ ਖੋਲ੍ਹ ਲਈਏ? ਇਹਦੇ ਵਿੱਚ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਬੰਦਾ ਹਰੇਕ ਰਾਸ਼ਨ ਦਾ ਖਾ ਕੇ ਹੀ ਸੌਂਦਾ। ਤੇ ਮੰਮੀ, ਇਹਦੇ ਵਿੱਚ ਪੈਸੇ ਡੁੱਬਣ ਦਾ ਵੀ ਕੋਈ ਡਰ ਨਹੀਂ ਹੈਗਾ।
ਹਾਂ ਪੁੱਤ, ਆਹ ਤਾਂ ਗੱਲ ਬਿਲਕੁਲ ਠੀਕ ਆ। ਨਾਲੇ ਆਪਣੀ ਅਗਲੀ ਦੁਕਾਨ ਬਿਲਕੁਲ ਖਾਲੀ ਪਈ ਆ, ਤੈਨੂੰ ਕਿਰਾਇਆ ਵੀ ਨਹੀਂ ਦੇਣਾ ਪੈਣਾ, ਆਪਾਂ ਉਹਦੇ ਵਿੱਚ ਹੀ ਤੇਰਾ ਕੰਮ ਖੋਲ ਦਿੰਨੇ ਆ। ਵੇਖ ਪੁੱਤ, ਤੈਨੂੰ ਮੈਂ ਦੁਕਾਨ ਖੁਲਾ ਕੇ ਦੇਤੀ ਆ, ਹੁਣ ਤੂੰ ਰੱਬ ਦਾ ਨਾਂ ਲੈ ਕੇ ਪੂਰੀ ਦਿਲ ਜਾਨ ਨਾਲ ਮਿਹਨਤ ਕਰਨੀ ਆ।
ਮੰਮੀ, ਪਹਿਲੇ ਜੋ ਹੋ ਗਿਆ ਹੋ ਗਿਆ, ਪਰ ਹੁਣ ਮੈਂ ਦਿਲ ਲਾ ਕੇ ਕੰਮ ਕਰੂੰਗਾ।
ਅੱਛਾ, ਕੋਈ ਨਾ। ਲਾਤਾ ਛੋਟੇ ਨੂੰ ਫਿਰ ਦੁਬਾਰਾ ਕੰਮ? ਕਿਉਂ ਤੁਸੀਂ ਆਪਣੇ ਪੈਸੇ ਖਰਾਬ ਕਰੀ ਜਾਂਦੇ ਹੋ? ਜੇ ਜ਼ਿਆਦੇ ਪੈਸੇ ਆ ਤੇ ਸਾਨੂੰ ਦੱਸੋ, ਮੈਂ ਵੀ ਕੋਈ ਆਪਣੇ ਬਾਰੇ ਸੋਚ ਲਵਾਂ।
ਮਾਤਾ ਨੂੰ ਤਾਂ ਸਿਰਫ ਨਾ ਛੋਟਾ ਹੀ ਦਿਖਦਾਗਾ, ਆਪਾਂ ਨੀ ਦਿਸਦੇ ਹੈਗੇਗੇ। ਆਪਣੇ ਤੇ ਨਹੀਂ ਕਦੇ ਮਾਤਾ ਨੇ ਤਰਸ ਖਾਦਾਗਾ। ਕੀ ਪਤਾ ਮਾਤਾ ਨੇ ਤੁਹਾਨੂੰ ਕਿੱਥੋਂ ਚੱਕ ਕੇ ਲਿਆਂਦਾਗਾ, ਜਿਹੜਾ ਇਹ ਛੋਟੇ ਵੀ ਸੋਚਦੀ, ਆਪਣੇ ਬਾਰੇ ਨਹੀਂ ਇਹਨੇ ਕਦੇ ਵੀ ਸੋਚਿਆ ਹੈਗਾਗਾ।
ਚੱਲ ਸੋਚ ਲੈਣ ਦੇ, ਕੋਈ ਗੱਲ ਨਹੀਂ।
ਟਿੰਕੂ ਪੁੱਤ, ਗੱਲ ਤਾਂ ਸੁਣ ਮੇਰੀ।
ਤੁਸੀਂ ਇਸ ਕਮਰੇ ਵਿੱਚ ਕਿੱਦਾਂ? ਇਹ ਪੂਰੇ ਘਰ ਤੇ ਨਾ ਤੁਸੀਂ ਹਕੂਮਤ ਚਲਾ ਰੱਖੀ ਹੈ ਨਾ, ਇਹ ਕਮਰਾ ਮੇਰਾ ਏ। ਇਸ ਕਮਰੇ ਵਿੱਚ ਕਿਹਨੇ ਆਉਣਾ, ਕਿਹਨੇ ਨਹੀਂ ਆਉਣਾ, ਇੱਥੇ ਮੇਰੀ ਮਰਜ਼ੀ ਚੱਲਣੀ ਆ। ਇਹ ਨਾ ਹੋਵੇ ਮੈਂ ਤੁਹਾਡੀ ਬਾਂਹ ਫੜਾਂ ਤੇ ਤੁਹਾਨੂੰ ਬਾਹਰ ਕਰ ਦੇਵਾਂ। ਇਸ ਤੋਂ ਪਹਿਲਾਂ ਤੁਸੀਂ ਆਪ ਹੀ ਚਲੇ ਜਾਓ।
ਜੱਸੀ, ਜੱਸੀ, ਜੱਸੀ।